ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਅਪੀਲ ਕੀਤੀ ਜਾਂਦੀ ਹੈ ਕਿ ਪਿਛਲੇ ਚਾਰ ਪੰਜ ਦਿਨਾਂ ਤੋਂ ਬਹੁਤ ਜ਼ਿਆਦਾ ਬਾਰਿਸ਼ ਹੋ ਜਾਣ ਦੇ ਕਾਰਨ Punjab ਅਤੇ Punjab ਤੋਂ ਬਾਹਰ ਜੋ ਹਾਲਾਤ ਨੇ ਬੜੇ ਹੀ ਦੁਖਦਾਇਕ ਨੇ ਔਰ ਹੜ੍ਹਾਂ ਵਰਗੀ ਸਥਿਤੀ ਸਾਰੇ ਪਾਸੇ ਬਣੀ ਹੋਈ ਹੈ। ਇਸ ਮੌਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਪੀੜਤ ਪਰਿਵਾਰਾਂ ਦੇ ਮਨ ਜੋ ਮਾਨਵਤਾ ਦੇ ਨਾਲ ਖੜ੍ਹੇ ਹੋਈਏ। ਸਾਡੇ ਗੁਰੂ ਸਾਹਿਬ ਦਾ ਹੁਕਮ ਹੈ, ਘਾਲ ਖਾਏ ਕਿਛ ਹੱਥ ਹੁੰਦੇ, ਨਾਨਕ ਰਾਹੋ ਪਛਾਣਹਿ ਸੇ। ਹਮੇਸ਼ਾ ਗੁਰੂ ਸਾਹਿਬਾਨ ਜੀ ਨੇ ਲੋੜਵੰਦਾਂ ਦੀ ਮਦਦ ਵਾਸਤੇ ਹੀ ਸਾਨੂੰ ਰਾਹ ਦਿਖਾਇਆ। ਇਹਨਾਂ ਬਣੇ ਹੋਏ ਹਾਲਾਤਾਂ ਦੇ ਮੱਦੇ ਨਜ਼ਰ ਸਮੂਹ ਸੰਗਤਾਂ ਰਾਹਤ ਕਾਰਜ ਕਰਨ ਵਾਸਤੇ ਉਚੇਚੇ ਤੌਰ ਤੇ ਯਤਨ ਕਰਨ। ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਸਿੱਖ ਸੰਸਥਾਵਾਂ ਨੇ ਹਮੇਸ਼ਾ ਹੀ ਇਹਨਾਂ ਕੁਦਰਤੀ ਆਫਤਾਂ ਸਮੇਂ ਪੀੜਤਾਂ ਦੀ ਮਦਦ ਕੀਤੀ ਹੈ। ਹੁਣ ਵੀ ਵੱਖ-ਵੱਖ ਸਿੱਖ ਸੰਸਥਾਵਾਂ, ਸਭਾ ਸੁਸਾਇਟੀਆਂ ਸਮੂਹਕ ਰੂਪ ਵਿੱਚ ਸੰਗਤ ਨੂੰ ਲੋੜੀਂਦੇ ਰਾਹਤ ਕਾਰਜ ਜੋ ਹਨ ਉਹ ਮੁਹੱਈਆ ਕਰਨ, ਲੋੜੀਂਦੀਆਂ ਵਸਤੂਆਂ ਮੁਹੱਈਆ ਕਰਨ, ਇਹ ਦਾਸ ਵੱਲੋਂ ਅਪੀਲ ਕੀਤੀ ਜਾਂਦੀ ਹੈ, ਜਿਨ੍ਹਾਂ ਵਿੱਚ ਲੰਗਰ ਸੇਵਾਵਾਂ, ਬਿਸਤਰੇ, ਬਸਤਰ, ਦਵਾਈਆਂ, ਪਸ਼ੂਆਂ ਵਾਸਤੇ ਚਾਰਾ ਆਦਿ ਔਰ ਹੋਰ ਵੀ ਲੋੜੀਂਦੇ ਵਸਤੂਆਂ ਦੇ ਪ੍ਰਬੰਧ ਜੋ ਹਨ ਉਹ ਕੀਤੇ ਜਾਣ, ਕਿਉਂਕਿ ਇਹ ਸਮਾਂ ਉਹਨਾਂ ਪੀੜਤ ਪਰਿਵਾਰਾਂ ਦੇ ਨਾਲ ਖੜ੍ਹੇ ਹੋਣ ਦਾ ਹੈ ਜਿਨ੍ਹਾਂ ਦੇ ਉੱਤੇ ਇਹ ਕੁਦਰਤੀ ਆਫਤ ਬਣੀ ਹੋਈ ਹੈ। ਇਸ ਲਈ ਉਹਨਾਂ ਦੀ ਸਹਾਇਤਾ ਵਾਸਤੇ ਤੁਰੰਤ ਯਤਨ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।